ਰੋਸਟਰਾਂ ਦੀ ਬੁੰਡ ਮਾਰੀ ਆਈ ਭੈਣ ਚੋਦਾਂ ਦੀ।
ਬਟ ਇਹਨਾਂ ਨੇ ਗਲਤੀ ਹੈ ਕਿ ਰੋਸਟਰਾਂ ਇਦਾਂ ਬੋਲ।
ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ।
ਹਾਂਜੀ, ਤਾਂ
ਅੱਜ ਆਪਾਂ ਗੱਲਬਾਤ ਕਰਾਂਗੇ ਆਕਾਸ਼ਪ੍ਰੀਤ ਦੀ। ਆਕਾਸ਼ਪ੍ਰੀਤ ਜੋ ਕਿ YouTube ਦੇ ਉੱਤੇ ਕਪਲ ਬਲੌਗ ਬਣਾਉਂਦੇ ਨੇ। ਕੁਝ ਦਿਨ ਪਹਿਲਾਂ ਉਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹਨਾਂ ਨੇ ਰੋਸਟ ਕਰਨ ਵਾਲਿਆਂ ਨੂੰ ਗਾਲਾਂ ਕੱਢੀਆਂ ਸੀ। ਰੋਸਟ ਕਰਨ ਵਾਲਿਆਂ ਦਾ ਪਰ ਨਾਂ ਨਹੀਂ ਲਿਆ ਸੀ।
ਉੱਥੇ
ਹੀ Karan Dutta ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਵੀਡੀਓ ਪਾ ਕੇ ਕਿਹਾ ਕਿ ਮੈਨੂੰ ਨਹੀਂ ਪਤਾ ਇਹਨਾਂ ਨੇ ਕਿਹਨਾਂ ਨੂੰ ਕਿਹਾਗਾ, ਪਰ ਇਹਨਾਂ ਨੂੰ ਪ੍ਰਸ਼ਾਦ ਜ਼ਰੂਰ ਮਿਲੂਗਾ। ਬਾਕੀ ਉਹ ਕਲਿੱਪ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ।
ਤੇ ਨਾਲ
ਨਾਲ ਹੀ Karan Dutta ਨੇ ਕਿਹਾ ਕਿ ਤੁਹਾਡੀ ਛੇਤੀ ਹੀ ਸ਼ੁਭ ਕਾਮਨਾ ਪੂਰੀ ਹੋਊਗੀ, ਮਤਲਬ ਕਿ ਤੁਹਾਡੇ ਉੱਤੇ ਇੱਕ ਵੀਡੀਓ ਆਊਗੀ ਤੇ ਉਹਨਾਂ ਨੇ ਕਿਹਾ ਕਿ ਜਲਦੀ ਹੀ ਤੁਹਾਡੇ ਉੱਤੇ ਵੀਡੀਓ ਲੈ ਕੇ ਆਵਾਂਗੇ। ਬਾਕੀ ਤੁਹਾਨੂੰ ਲੈ ਕੇ ਚੱਲਦੇ ਹਾਂ ਉਹ ਕਲਿੱਪ ਦੇ ਵੱਲ ਤੇ ਤੁਹਾਡਾ ਕੀ ਵਿਚਾਰ ਹੈ ਇਸ ਬਾਰੇ ਆਪਣਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ, ਰੱਬ ਰਾਖਾ।
ਮੈਨੂੰ ਨਹੀਂ ਪਤਾ ਇਹਨਾਂ ਨੇ ਕਿਹੜੇ ਰੋਸਟਰ ਨੂੰ ਕਿਹਾ, ਕਿਹਨੂੰ ਕਿਹਾ। ਮੈਂ ਤਾਂ ਕਦੀ ਦੇਖਿਆ, ਮੈਨੂੰ ਪਤਾ ਵੀ ਨਹੀਂ ਕੌਣ ਆ ਇਹ। ਮੈਨੂੰ ਕਿ ਮੈਂ ਇੱਦਾਂ ਦੇ ਵਲੌਗ ਵਲੂਗ ਦੇਖੇ ਨਹੀਂ ਕਦੀ, ਇੰਨਾ ਮਾੜਾ ਮਾੜਾ ਰੀਲਾਂ ਚ ਅੱਗੇ ਆ ਜਾਂਦੇ ਹੁੰਦੇ ਕਈ ਵਾਰੀ। ਸੋ ਪਹਿਲੀ ਗੱਲ ਤਾਂ ਮੈਨੂੰ ਇਹ ਵੀ ਦੱਸਿਓ ਇਹਨਾਂ ਨੇ ਕਿਹੜੇ ਰੋਸਟਰ ਨੂੰ ਕਿਹਾ ਹੋਊਗਾ, ਕਿਉਂਕਿ ਬਟ ਇਹਨਾਂ ਨੇ ਗਲਤੀ ਹੈ ਕਿ ਰੋਸਟਰਾਂ ਇਦਾਂ ਬੋਲਿਆ। ਸੋ ਕੋਈ ਗੱਲ ਨਹੀਂ, ਤੁਹਾਡੀ ਮਨੋਕਾਮਨਾ ਪੂਰੀ ਹੋਈ ਮੇਰਾ ਵੀਰ, ਠੀਕ ਆ। ਹੁਣ ਕੋਈ ਗੱਲ ਨਹੀਂ, ਤੁਹਾਨੂੰ ਸਬਰ ਦਾ ਫਲ ਦਿੰਨੇ ਆ। ਐਂਡ ਮੈਨੂੰ ਪਤਾ ਨਹੀਂ, ਸੋ ਮੈਨੂੰ ਅਗਰ ਕੋਈ ਰੀਲਾਂ ਰੂਲਾਂ ਜਾਂ ਕੁਛ ਵੀ ਚੀਜ਼ਾਂ ਦੀ ਭੇਜ ਸਕਦਾ ਕਿ ਕੀ ਚੀਜ਼ ਹੈਗੀ, ਕੀ ਆਈਟਮਾਂ ਆ, ਇਹ ਕਿਹੜੇ ਟੌਪਿਕ ਦੇ ਇਹਨਾਂ ਤੇ ਬੋਲ ਸਕਦੇ ਆ, ਤਾਂ ਉਹ ਵੀ ਸੈਂਡ ਜ਼ਰੂਰ ਕਰਿਓ। ਬਾਕੀ ਕੋਈ ਨਹੀਂ, ਆਂਟੀ ਜੀ ਨੂੰ ਹੁਣ ਪੁੱਛ ਲਾਂਗੇ, ਮੰਮੀ ਕੈਸੀ ਹੈ, ਇਹ ਆਪ ਖੁਦ ਪੁੱਛ ਲਾਂਗੇ। ਠੀਕ।